ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਬਾਈ ਜੀਵਨ ਦੀ ਆ, ਘਰੇ ਆਏ ਆ ਜੀਵਨ ਦੇ, ਪਿੰਡ ਹਰੀਕੇ ਕਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਈ ਹਰਾਂ ਦਾ ਵਪਾਰ ਲਾਈਨ ਦਾ ਸਾਫ ਸੁਥਰਾ ਕੰਮ ਆ। ਇੱਕ ਗੱਲ ਨਾਲ ਦੀ ਲੱਗਦੀ ਹੈ ਹੋਰ ਦੱਸ ਦਿਆਂ ਦੋਸਤੋ, ਇਹਨਾਂ ਤੋਂ ਵਪਾਰੀ ਵੀਰ ਵੀ ਪਸ਼ੂ ਲੈ ਕੇ ਤੇ ਅੱਗੇ ਨਫਾ ਕੱਢ ਜਾਂਦੇ ਆ, ਕਿਉਂਕਿ ਆਮ ਜਿਹੇ ਸਾਦੇ ਜਿਹੇ ਰੇਟ ਹੁੰਦੇ ਇਹਨਾਂ ਦੇ, ਕੋਈ ਜ਼ਿਆਦਾ ਵਧਵੇਂ ਘਟਵੇਂ ਵਾਲੀ ਗੱਲ ਨਹੀਂ ਹੁੰਦੀਗੀ, ਪੂਰਾ ਪੂਰਾ ਮੁੱਲ ਕਰਦੇ ਆ ਤੇ ਗਾਹਕ ਵੀ ਇਹਨਾਂ ਕੋਲੋਂ ਆ ਕੇ ਲੈ ਕੇ ਜਾ ਕੇ ਬਹੁਤ ਖੁਸ਼ ਰਹਿੰਦੇ ਆ, ਕਿਉਂਕਿ ਜਦੋਂ ਵੀ ਇਹਨਾਂ ਦੀ ਵੀਡੀਓ ਨੈਟ ਤੇ ਪੈ ਜਾਂਦੀ ਆ ਤਾਂ ਅਗਲੇ ਦਿਨ ਤਕਰੀਬਨ ਪਸ਼ੂ ਸਾਰੇ ਸੇਲ ਹੋ ਜਾਂਦੇ ਆ ਰੇਟ ਦੇ ਮੁਤਾਬਕ। ਸੋ ਦੋਸਤੋ, ਜਿਹੜੇ ਵੀਰ ਨਵੇਂ ਵੀਡੀਓ ਵੇਖ ਰਹੇ, ਨਵੇਂ ਜੁੜੇ ਆਪਣੇ ਚੈਨਲ ਤੇ, ਉਹਨਾਂ ਨੂੰ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਨੂੰ ਕਰ ਲਓ ਫੋਲੋ ਤੇ ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ, ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹ ਵੀ ਜਰੂਰ ਫੋਲੋ ਕਰ ਲਿਓ। ਤੇ ਆਓ ਮਿਲਦੇ ਆ ਦੋਸਤੋ ਜਲਦੀ ਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਬਾਈ ਜੀ?
ਵਧੀਆ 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 ਬਾਈ।
ਠੀਕ ਹੈ, ਤੇ ਆਪਣੇ ਕੋਲੇ ਅੱਜ ਕਿੰਨੀਆਂ ਗਾਈਆਂ ਸੇਲ ਆ ਬਾਈ?
ਅੱਠ ਆ ਜੀ।
ਅੱਠ ਗਾਈਆਂ। ਤੇ ਡਿਟੇਲ ਆਪਾਂ ਫਿਰ ਬਾਅਦ ਚ ਲੈਨੇ ਆ, ਪਹਿਲਾਂ ਆਪਣਾ ਨਾ ਨੰਬਰ ਦੱਸ ਦੇ ਆਪਣੇ ਸੁਣਨ ਵਾਲੇ ਵੇਖਣ ਵਾਲਿਆਂ ਨੂੰ।
ਇਕਿਆਸੀ ਨੌਂ ਸੌ ਉਣੰਜਾ
ਇਕਿਆਸੀ ਨੌਂ ਸੌ ਉਣੰਜਾ ਚੁਤਾਲੀ ਚਾਰ ਸੌ ਬੱਤੀ।
ਚੁਤਾਲੀ ਚਾਰ ਬੱਤੀ। ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਜਿਹੜੀ ਵੈੜ ਕੋਲੇ ਆਪਾਂ ਖੜੇ ਆ ਬਾਈ, ਕਿੰਨਵਾਂ ਸੂਆ ਇਹ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ।
ਹਾਂਜੀ ਹਾਂਜੀ।
ਠੀਕ ਹੈ ਬਾਈ, ਕਿੰਨਾ ਕੁ ਦੁੱਧ ਧਾਰਾਂ ਦੱਸੀਆਂ?
ਦੁੱਧ ਇਹਨੇ ਇਕੱਤੀ ਬੱਤੀ ਕਿਲੋ ਵੈੜ ਨੇ ਦਿੱਤਾ ਜੀ।
ਪਹਿਲੇ ਸੂਏ ਇਕੱਤੀ ਬੱਤੀ ਕਿਲੋ।
ਹਾਂਜੀ ਹਾਂਜੀ ਬੱਤੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਇਹ ਗੱਭਣ ਆ ਜੀ, ਕਿੰਨੇ ਦਿਨ ਲੈਂਦੀ ਹੈ ਬਾਈ?
ਹਾਂ, ਗੱਭਣ ਆਈ ਜੀ, ਲੈ ਜੂ, ਬਸ ਲੈ ਜੂਗੀ ਪੰਜ ਛੇ ਦਿਨ ਜੀ।
ਪੰਜ ਛੇ ਦਿਨ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਦੂਜਾ ਸੂਆ, ਪੰਜ ਛੇ ਦਿਨ ਸੂਣ ਚ ਬਾਕੀ, ਤੇ ਮਾਰਕਿੰਗ ਇੰਨੀ ਕੁ ਚੰਗੀ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਆ ਮੂੰਹ ਮੱਥਾ, ਉਦੋਂ ਚੰਗੇ ਦੋਸਤੋ ਥਣ ਹਵਾਨਾ ਵੇਖ ਸਕਦੇ ਹੋ ਦੋਸਤੋ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਚਾਰਾਂ ਚੁੰਡਾਂ ਤੇ ਲੱਗਿਆ ਤੇ ਬਹੁਤ ਹੀ ਸ਼ਾਨਦਾਰ ਗੁਲਾਬੀ ਰੰਗ ਦਾ ਇਹਨੇ ਅਡਰ ਤਿਆਰ ਕੀਤਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾਉਣੇ ਆ ਹਵਾਨਾ। ਦੂਜੇ ਪਾਸੇ ਤੋਂ ਦੋਸਤੋ ਦੇਖ ਸਕਦੇ ਹੋ, ਬੈਠ ਕੇ ਤੁਹਾਨੂੰ ਦਿਖਾਤਾ ਚੰਗੀ ਤਰ੍ਹਾਂ, ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਤੇ ਕੱਦ ਕਾਠ ਦੇਖ ਸਕਦੇ ਹੋ ਤੁਸੀਂ, ਬਹੁਤ ਉੱਚਾ ਹੈ ਤੇ ਰਾਜੀ ਪਲੀ ਵੀ ਚੰਗੀ ਆ ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਦੇ।
ਚੱਲ ਸਟਾਰਟ ਐ ਲੈ ਜੀ ਕਰਾਂ।
ਲਓ ਵੀ ਸੱਜਣੋ, ਉੱਪਰ ਤੱਕ ਹਵਾਨਾ ਜਿਹੜਾ ਫਸਿਆ ਪਿਆ, ਬਹੁਤ ਸ਼ਾਨਦਾਰ ਹਵਾਨਾ ਤਿਆਰ ਕੀਤਾ ਦੋਸਤੋ। ਮੋੜ ਲਓ ਜੀ।
ਬਾਈ ਜੀਵਨ, ਇਹਦਾ ਕੀ ਮੁੱਲ ਕਰਾਂਗੇ ਆਪਾਂ?
ਮੈਂ ਲੈਣ ਦੇ ਨਾਲ ਹੀ ਭੁੰਮੇ ਕਰਾਂਗੇ, ਮੁੱਲ ਜ਼ਿਆਦੇ ਲੰਮੇ ਨਹੀਂ ਕਰਨੇਗੇ।
ਹਾਂਜੀ, ਠੀਕ ਹੈ ਜੀ,
ਬਸ ਇਸ ਨੂੰ ਇੱਕ ਪੈਂਤੀ ਦੀ ਦੇਵਾਂਗੇ।
ਇੱਕ ਪੈਂਤੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਇੱਕ ਪੈਂਤੀ ਇਹਦੀ ਕੀਮਤ ਆ। ਤੇ ਕਿੰਨੇ ਦਿਨ ਦੱਸਿਆ ਸੀ ਸੂਣ ਦੇ ਬਾਈ?
ਬਾਬਾ ਵਾਲੇ ਤੋਂ ਬਾਲਾ ਪੰਜ ਚਾਰ ਦਿਨ ਲਊਗੀ ਭੁੰਮੇ।
ਠੀਕ ਹੈ ਜੀ। ਲਓ ਵੀ ਮਿੱਤਰੋ, ਅਜੇ ਹਵਾਨਾ ਢਿੱਲਾ ਹੈ, ਤੁਸੀਂ ਦੇਖ ਸਕਦੇ ਹੋ, ਪਤਲੀ ਚਮੜੀ ਆ, ਮਖਮਲ ਵਰਗੀ। ਤੇ ਇਸ ਤੋਂ ਅੱਗੇ ਇੱਕ ਚਿੱਟੀ ਵਹਿੜ ਆ ਬਾਈ, ਇਹਦੇ ਬਾਰੇ ਦੱਸੋ ਜੀ।
ਦੂਜਾ ਸੂਆ ਬਾਈ ਭੁੰਮੇ।
ਇਹ ਵੀ ਦੂਜਾ ਸੂਆ ਹੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ?
ਦੁੱਧ ਇਹਨੇ ਬਾਈ ਤੇਈ ਕਿਲੋ ਪਹਿਲਣ ਨੇ ਦਿੱਤਾ।
ਪਹਿਲਾਂ ਨੇ ਬਾਈ ਤੇਈ ਕਿਲੋ ਕੱਢਿਆ, ਤੇ ਐਤਕੀ ਕੀ ਉਮੀਦ ਕਰਦੇ ਆ ਬਾਈ?
ਹਾਂਜੀ ਹਾਂਜੀ। ਪੱਚੀ ਛੱਬੀ ਲੀਟਰ ਆਰਾਮ ਨਾਲ ਕੱਢ ਦੂ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਕਿੰਨੇ ਕੁ ਦਿਨ ਪਏ ਆ ਬਾਈ?
ਇਹ ਵੀ ਹਫਤਾ ਲੈ ਜੂ ਬਾਈ ਭੁੰਮੇ।
ਇੱਕ ਹਫਤਾ।
ਹਾਂਜੀ ਹਾਂ।
ਵਾਹ ਜੀ ਵਾਹ, ਕੀ ਬਾਤ ਹੈ। ਲਓ ਵੀ ਸੱਜਣੋ, ਇੱਕ ਹਫਤਾ ਸੂਣ ਚ ਇਹਦੇ ਬਾਕੀ ਆ, ਉਸ ਢੰਗ ਨਾਲ ਤੁਸੀਂ ਇਹਦੀ ਜੱਜਮੈਂਟ ਕਰ ਲਿਓ। ਮਿਲਕ ਵੇਨ ਲਾਸ ਵਰਗੀ ਮੋਟੀ ਆ ਤੇ ਥਣ ਪੀੜ੍ਹੀ ਦੇ ਪਾਵਿਆਂ ਵਰਗੇ ਚਾਰੇ ਤੁਸੀਂ ਵੇਖ ਸਕਦੇ ਹੋ, ਇੱਕੋ ਜਿਹਾ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ ਦੋਸਤੋ। ਚੰਗੀ ਬਰੀਡ ਦੀ ਮਾਲਕਣੀ ਆ, ਕੱਦ ਕਾਠ ਇਹਦਾ ਵੀ ਚੰਗਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਇਹਦੀ ਜੱਜਮੈਂਟ ਕਰਾ ਦਿੰਨੇ ਆ। ਨਾੜਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਕੱਲੀਆਂ ਕੱਲੀਆਂ ਗਿਣ ਸਕਦੇ ਆ ਹਵਾਨੇ ਦੇ ਉੱਤੇ। ਤੇ ਮਿਲਕ ਵੇਨ ਇੱਧਰ ਵੀ ਚੰਗੀ ਆ, ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ।
ਹੌਲੀ ਲੈ ਜਾਈ ਹੌਲੀ।
ਤੋਰ ਕੇ ਸਾਰੇ ਜਾਨਵਰ ਤਾਂ ਦਿਖਾਉਣੇ ਆ ਦੋਸਤੋ ਵੀ ਕੋਈ ਕਸਰ ਨਾ ਰਹਿ ਜੇ, ਕੋਈ ਦੂਰ ਨੇੜਿਓਂ ਵੀਰ ਚੱਲ ਕੇ ਆਉਂਦਾ ਤਾਂ ਉਹਨੂੰ ਹਰ ਪੱਖ ਤੋਂ ਜਿਹੜਾ ਜਾਨਵਰ ਆ ਉਹ ਦਿਖਾਈ ਦੇ ਸਕੇ। ਤੇ ਵੀਡੀਓ ਤਾਂ ਦੋਸਤੋ ਫਿਰ ਲੰਮੀ ਹੋਣੀ ਹੋਣੀ ਆ। ਹਾਂ ਬਾਈ ਜੀਵਨ, ਇਹਦਾ ਆਪਾਂ ਕੀ ਮੁੱਲ ਕਰਾਂਗੇ ਬਾਈ?
ਮੈਂ ਲੈਣ ਦੇਣ ਜੇ ਵਾਲੇ ਭੁੰਮੇ ਕਰਾਂਗੇ ਪਚਾਨਵੇਂ ਹਜ਼ਾਰ ਦੀ ਯੈਸ ਤੇ ਨੋ।
ਹਾਂਜੀ ਹਾਂਜੀ, ਵਾਹ ਜੀ ਵਾਹ। ਲਓ ਵੀ ਸੱਜਣੋ, ਪਚਾਨਵੇਂ ਹਜ਼ਾਰ ਦੀ ਹਾਂ ਨਾ ਹੀ ਆ ਇਹਦੀ ਵੀ। ਕੁਛ ਨਾ ਕੁਛ ਦੂਰ ਨੇੜੇ ਆਏ ਤੋਂ ਵੀਰ ਦਾ ਕੋਈ ਮਾਨ ਤਾਣਾ ਹੋ ਸਕਦਾ ਮਾੜਾ ਮੋਟਾ। ਇਦੂ ਅੱਗੇ ਇੱਕ ਕਾਲੀ ਡੱਬੀ ਵਹਿੜ ਆ, ਇਹਦੇ ਬਾਰੇ ਦੱਸਿਓ ਬਾਈ।
ਇਹ ਵੀ ਦੂਜਾ ਸੂਆ ਬਾਈ ਭੁੰਮੇ।
ਇਹ ਵੀ ਦੂਜੇ ਸੂਈ ਆ, ਇੱਕ ਹਫ਼ਤੇ ਦੀ ਕੱਚੀ ਹੈ ਤੇ ਦੁੱਧ ਕਿੰਨਾ ਕੁ ਕੱਢਦੀ ਰਹੀ ਹੈ ਜੀ?
ਹਾਂ, ਇਹ ਵੀ ਹਜੇ ਹਫਤਾ ਲੈ ਜੂ। ਦੁੱਧ ਸਤਾਈ ਅਠਾਈ ਕਿਲੋ ਖੁੱਲਾ ਦਿੱਤਾ ਜੀ।
ਠੀਕ ਹੈ, ਇਹਦੀ ਤੀਹ ਪਲੱਸ ਕਰ ਜੂਗੀ ਬਾਈ?
ਹਾਂ ਹਾਂ ਹਾਂ, ਹੁਣ ਤੁਸੀਂ ਆਪ ਹੀ ਵੇਖ ਲਾ ਜੱਜਮੈਂਟ ਲਾਓ, ਲੇਵਾ ਲੂਆ।
ਲਓ ਵੀ ਮਿੱਤਰੋ, ਥਣ ਲੇਵੇ ਤੋਂ ਜੱਜਮੈਂਟ ਹੁੰਦੀ ਆ ਵੀ ਤੀਹ ਪਲੱਸ ਪਲੱਸ ਇਹ ਕਰੂਗੀ। ਸੀਲ ਸਲੱਗ ਠੰਡੀ ਬਹੁਤ ਆ ਦੋਸਤੋ, ਤੇ ਉੱਪਰ ਤੱਕ ਹਵਾਨਾ ਫਸਿਆ ਪਿਆ ਦੇਖ ਸਕਦੇ ਹੋ ਤੁਸੀਂ। ਚਮੜੀ ਢਿੱਲੀ ਪਈ ਆ ਹਜੇ ਹਵਾਨੇ ਦੀ, ਉਸ ਢੰਗ ਨਾਲ ਤੁਸੀਂ ਵੇਖ ਲਿਓ ਵੀ ਇਹਨੇ ਹਵਾਨਾ ਕਿੰਨਾ ਕੁ ਭਰਨਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਤੀ ਆ। ਮੂੰਹ ਮੱਥਾ ਵੀ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ, ਬਰੀਡ ਚੰਗੀ ਆ ਤੇ ਕੱਦ ਕਾਠ ਤੇ ਵੇਲ ਬੂਲ ਇਹਦੀ ਵੀ ਬਹੁਤ ਚੰਗੀ ਆ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ ਕਰਮਾਂ ਵਾਲੀ। ਇਹ ਹਫਤੇ ਦੀ ਕੱਚੀ ਆ ਬਾਈ?
ਹਾਂ, ਹਫਤਾ ਲੈ ਜਾਓ।
ਲਓ ਵੀ ਹਫਤਾ ਇਹਨੇ ਲੈਣਾ, ਉਸ ਢੰਗ ਨਾਲ ਤੁਸੀਂ ਇਹਦੀ ਜੱਜਮੈਂਟ ਕਰ ਲਿਓ।
ਰਾਜੀ ਪਲੀ ਪੂਰੀ ਆ ਤੇ ਹਵਾਨਾ ਤਿਆਰ ਕਰਦੀ ਆਉਂਦੀ। ਇੱਕ ਹਫ਼ਤੇ 'ਚ ਇਹਨੇ ਪੰਡ ਬੰਨ ਲੈਣੀ ਆ, ਕਿਉਂਕਿ ਬਰੀਡ ਚੰਗੀ ਆ। ਇੱਥੋਂ ਜੱਜਮੈਂਟ ਆਉਂਦੀ ਆ ਵੀ ਦੁੱਧ ਇਹ ਤੀਹ ਕਿਲੋ ਤੋਂ ਬਾਹਰ ਦੇਊਗੀ। ਬਾਕੀ ਬਾਈ ਪਸ਼ੂ ਸਾਰੇ ਚੰਗੇ ਲਿਆਉਂਦੇ ਆ, ਮਾੜਾ ਪਸ਼ੂ ਇਹ ਖਰੀਦਦੇ ਨਹੀਂਗੇ, ਕਿਉਂਕਿ ਇਹਨਾਂ ਕੋਲੇ ਚੰਗੇ ਗਾਹਕ ਆ ਤੇ ਚੰਗੀ ਵੇਚ ਖਰੀਦ ਵਾਲੇ ਵੀ ਇਹਨਾਂ ਕੋਲੋਂ ਲੈ ਜਾਂਦੇ ਆ ਵਪਾਰੀ ਵੀਰ ਵੀ। ਹਾਂਜੀ ਬਾਈ ਜੀ, ਇਹਦੀ ਯੈਸ ਨੋ ਦੱਸਿਓ ਜੀ।
ਬਸ ਇਹ ਭੋਮੇ ਇੱਕ ਪੰਜ ਦੀ ਹੋਊਗੀ।
ਇਹ ਇੱਕ ਪੰਜ ਦੀ ਹੋ।
ਹਾਂਜੀ ਹਾਂਜੀ।
ਠੀਕ ਆ ਬਾਈ। ਲਓ ਵੀ ਸੱਜਣੋ, ਇਹ ਇੱਕ ਪੰਜ ਦੀ ਹੋ ਜਾਣੀ ਆ। ਇਸ ਤੋਂ ਅੱਗੇ ਇੱਕ ਐਚ ਐਫ ਡੱਬੀ ਵੈੜ ਆ ਬਾਈ ਜੀ, ਇਹਦੇ ਬਾਰੇ ਦੱਸਿਓ ਜੀ।
ਇਹ ਕੱਲ ਸੂਈ ਹੈ ਭੋਮੇ।
ਕੱਲ ਸੂਈ ਹੈ ਬਾਈ ਇਹ?
ਹਾਂ, ਵੱਛੀ ਨੂੰ ਜਨਮ ਦਿੱਤਾ।
ਠੀਕ ਆ ਜੀ।
ਆ ਵੱਛੀ ਵਿਖਾ ਦੇ।
ਵੱਛੀ ਕਿਹੜੀ ਹੈ ਜੀ ਇਹਦੀ?
ਇਹਦੀ ਆ।
ਲਓ ਵੀ ਆ ਖੜੀ ਕਰ ਦੇ ਪੁੱਤ ਮਾੜੀ।
ਖੜੀਆਂ ਦੋਵੇਂ ਕਰਦੇ ਵੱਛੀਆਂ ਖੜੀਆਂ।
ਮਾਰਕਿੰਗ ਬਹੁਤ ਚੰਗੀ ਹੈ ਵੱਛੀ ਦੀ। ਲਓ ਵੀ ਸੱਜਣੋ, ਆਹ ਵੱਛੀ ਆ ਉਹਦੀ, ਬਹੁਤ ਸ਼ਾਨਦਾਰ ਵੱਛੀ ਨੂੰ ਜਨਮ ਦਿੱਤਾ ਇਹਨੇ। ਦੇਖ ਸਕਦੇ ਹੋ ਕੋਈ ਚੰਗੇ ਸੀਮਨ ਦੀ ਆ, ਕਿਉਂਕਿ ਇਹ ਫਾਰਮ ਦੀਆਂ ਵਹਿੜਾਂ ਸਾਰੀਆਂ।
ਆ ਸਿੱਧੀ ਕਰ ਦੇ, ਉਹ ਲੱਤ ਚੋਂ ਕੱਢ ਰੱਸਾ ਇਹਦਾ।
ਤੇ ਥਣ ਹਵਾਨਾ ਇਹਦਾ ਵੀ ਬਾ ਕਮਾਲ ਆ। ਨਾੜਾਂ ਦੋਸਤੋ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇ ਦੇ ਰਹੀਆਂ ਹੋਣਗੀਆਂ, ਦੇਖ ਸਕਦੇ ਹੋ ਤੁਸੀਂ।
ਹੂੰ, ਖੜ ਜਾ ਅੱਗੇ ਖੜ ਜਾ,
ਮਿਲਕ ਵੇਨ ਵੀ ਲਾਸ ਵਰਗੀ ਮੋਟੀ ਆ ਤੇ ਥਣ ਬਾ ਕਮਾਲ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਥਣ ਹਵਾਨਾ ਹੈ। ਦੋਨਾਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ। ਪਿਛਲੇ ਪਾਸੇ ਨੂੰ ਪੂਰਾ ਫਸਿਆ ਪਿਆ ਹਵਾਨਾ।
ਇੱਧਰ ਕਰ ਲਾ।
ਲਓ ਵੀ ਮਿੱਤਰੋ, ਗੁੰਦਿਆ ਪਿਆ ਜਾਵਾਂ ਤੇ ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ। ਨਾੜਾਂ ਤੁਸੀਂ ਹਵਾਨੇ ਦੇ ਕੱਲੀਆਂ ਕੱਲੀਆਂ ਗਿਣ ਸਕਦੇ ਹੋ ਦੋਸਤੋ, ਇੰਨਾ ਸਾਫ ਸੁਥਰਾ ਹਵਾਨਾ। ਕੱਦ ਕਾਠ ਚੰਗਾ ਹੈ, ਵੇਲ ਚੰਗੀ ਆ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਤੇ ਬਾਈ ਕੀ ਦੁੱਧ ਕੱਢ ਰਿਹਾ ਇਹਦਾ?
ਦੁੱਧ ਇਹਨੇ ਪੱਚੀ ਛੱਬੀ ਕਿਲੋ ਪਹਿਲਣ ਨੇ ਦਿੱਤਾ ਐਤਕੀ ਦੁੱਧ ਆਰਾਮ ਨਾਲ।
ਵੀਹ ਕਿਲੋ ਦੁੱਧ ਇਹਨੇ ਕੱਢਿਆ।
ਹੁਣ ਵੀਹ ਕਿਲੋ ਬੋਲਾ ਹੀ ਤਿਆਰ ਆ ਮੰਨ ਕੇ ਚੱਲ।
ਅੱਛਾ, ਹੁਣ ਤਿਆਰ ਆ ਬੋਲਾ।
ਦੁੱਧ ਪੱਚੀ ਛੱਬੀ ਕਿਲੋ ਪਹਿਲਣ ਨੇ ਦਿੱਤਾ, ਐਤਕੀ ਸਤਾਈ ਅਠਾਈ ਕਿਲੋ ਖੁੱਲਾ ਦੁੱਧ ਵੈੜ ਦੇਊਗੀ।
ਠੀਕ ਹੈ ਜੀ। ਲੈ ਵੀ ਤੋਰ ਕੇ ਦਿਖਾ ਦਿਓ।
ਤੇ ਬਾਕੀ ਤੋਰ ਪੁੱਤ ਫੜ ਕੇ। ਕੱਲ ਸੂਈ ਆ ਇਹ ਗਿਆਰਾਂ ਵਜੇ।
ਕੱਲ ਸੂਈ ਆ ਦੋਸਤੋ, ਤੇ ਟਾਈਮ ਮੈਂ ਤੁਹਾਨੂੰ ਦਿਖਾ ਦਿੰਨਾ ਦੋਸਤੋ, ਬਾਰਾਂ ਹੀ ਵਜੇ ਪਏ ਸਮਝ ਲਓ, ਗਿਆਰਾਂ ਵੱਜ ਕੇ ਪਚਵੰਜਾ ਮਿੰਟ ਆ। ਉਸ ਢੰਗ ਨਾਲ ਤੁਸੀਂ ਦੇਖ ਲਓ ਵੀ ਸ਼ਾਮ ਤੱਕ ਪੰਜ ਵਜੇ ਤੱਕ ਇਹਨਾਂ ਨੇ ਕਿੰਨੀ ਕੁ ਤਿਆਰੀ ਕਰਨੀ ਆ ਵਹਿੜਾਂ ਨੇ। ਲਓ ਸੱਜਣੋ, ਲੈ ਆਓ ਬਈ। ਵਾਹ ਜੀ ਵਾਹ, ਕੀ ਬਾਤ ਹੈ। ਜਿੱਡੀ ਵਹਿੜ ਆ ਦੋਸਤੋ, ਓਡਾ ਹੀ ਹਵਾਨਾ। ਬਚ ਕੇ ਬਚ ਕੇ ਬਚ ਕੇ ਬਚ ਕੇ। ਹਾਂ ਬਾਈ ਜੀ, ਇਹਦਾ ਕੀ ਮੁੱਲ ਮਲ ਰੱਖਿਆ?
ਬਸ ਲੈਣ ਦੇਣੀ ਭੋਮੇ ਇੱਕ ਪੰਦਰਾਂ ਦੀ ਹੋਊਗੀ।
ਇਹ ਇੱਕ ਪੰਦਰਾਂ ਦੀ ਹੋ ਜੂ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਇਹਦਾ ਮੁੱਲ ਇੱਕ ਪੰਦਰਾਂ, ਯੈਸ ਨੋ ਹੀ ਹੁੰਦੀ ਹੈ ਕੋਈ, ਬਸ ਥੋੜਾ ਬਹੁਤਾ ਮਾਨਤਾਨ ਹੋਊਗਾ। ਇਸ ਤੋਂ ਅੱਗੇ ਇੱਕ ਚਿੱਟੀ ਵਹਿੜ ਆ ਗਈ ਬਾਈ, ਇਹਦੇ ਮਗਰ ਵੀ ਬੱਚਾ ਵੱਛੀ ਹੈ ਜੀ।
ਇਹ ਵੀ ਕੱਲ ਸੂਈ ਆ ਜੀ, ਇਹਦੀ ਵੀ ਵੱਛੀ ਆ। ਹਾਂਜੀ, ਇਹਦੀ ਆ ਵੱਛੀ।
ਲਓ ਵੀ ਇਹਦੀ ਵੱਛੀ ਪਹਿਲਾਂ ਵਿਖਾਈਏ ਆਪਾਂ। ਆਹ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਵੱਛੀ ਆ, ਚੰਗਾ ਰੰਗ ਸੋਹਣਾ ਹੈ ਦੋਸਤੋ, ਚੰਗੇ ਸੀਮਨ ਦੀ ਆ ਤੇ ਆਪ ਵੀ ਵਹਿੜ ਦੇਖ ਸਕਦੇ ਹੋ ਤੁਸੀਂ। ਪਹਿਲਾਂ ਹਵਾਨਾ ਦਿਖਾ ਦਈਏ, ਇਧਰੋਂ ਧੁੰਨੀ ਨਾਲ ਲੱਗਿਆ ਪਿਆ ਤੇ ਉਧਰੋਂ ਪਿੱਛੋਂ ਸੂ ਨਾਲ ਲੱਗਿਆ ਪਿਆ ਹਵਾਨਾ, ਤੇ ਚਾਰਾਂ ਚੁੰਡਾਂ ਤੇ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ ਚਿਣੇ ਪਏ। ਦੇਖ ਸਕਦੇ ਹੋ ਤੁਸੀਂ, ਲੰਮੀ ਲੰਮੀ ਬਹੁਤ ਆ ਦੋਸਤੋ। ਤੇ ਮੂੰਹ ਮੱਥਾ ਵੀ ਤੁਹਾਨੂੰ ਦਿਖਾ ਦਿੰਦੇ ਆ। ਦੇਖ ਸਕਦੇ ਹੋ ਮੂੰਹ ਮੱਥਾ ਇਹਦਾ, ਦੋਨਾਂ ਪਾਸਿਆਂ ਤੋਂ ਹਵਾਨੇ ਦੀ ਜੱਜਮੈਂਟ ਕਰਾ ਦਿੰਦੇ ਆ। ਰੀੜ੍ਹ ਦੀ ਹੱਡੀ ਗਾਜਰ ਵਰਗੀ ਸਿੱਧੀ ਆ ਤੇ ਮਗਰਲੇ ਪਾਸਿਓਂ ਦੋਸਤੋ ਉੱਪਰ ਤੱਕ ਹਵਾਨਾ ਲੱਗਿਆ ਹੋਇਆ, ਫਸਿਆ ਪਿਆ। ਦੂਜੇ ਪਾਸੇ ਤੋਂ ਵੀ ਸੇਮ ਸਾਈਜ਼ ਆ ਥਣਾਂ ਦੇ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸ਼ਾਨਦਾਰ ਆ, ਨਾੜਾਂ ਕੱਲੀਆਂ ਕੱਲੀਆਂ ਗਿਣ ਸਕਦੇ ਹੋ ਤੁਸੀਂ ਹਵਾਨੇ ਦੇ ਉੱਤੇ। ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਦੇ ਆ ਦੋਸਤੋ।
ਤੋਰ ਖੋਲ
ਵੀ ਸੱਜਣੋ, ਤੁਰਦੀ ਤੋਂ ਤੁਹਾਨੂੰ ਇਹਦਾ ਵੀ ਸਾਰੀ ਜੱਜਮੈਂਟ ਇਹਦੀ ਆ ਜਾਣੀ ਹੈ। ਬੋਰਾ ਬੰਨੀ ਫਿਰਦੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਕੱਲ ਹੀ ਸੂਈ ਆ ਹਜੇ। ਮੋੜ ਲਓ ਬਾਈ। ਚੰਗੀ ਬਰੀਡ ਦੀਆਂ ਸਾਰੀਆਂ ਵੈੜਾਂ ਦੋਸਤੋ, ਸਾਰੀਆਂ ਦੂਜਾ ਦੂਜਾ ਸੂਆ।
ਹੌਲੀ ਹੌਲੀ।
ਹਾਂ ਬਾਈ ਜੀ, ਇਹਦੀ ਕੀ ਯੈਸ ਨੋ ਹੈ ਜੀ?
ਬਸ ਯੈਸ ਨੋ ਭੋਮੇ, ਇੱਕ ਪੰਦਰਾਂ ਦੀ ਇਹ ਹੋਊਗੀ, ਜੋੜਾ ਕਿਸੇ ਨੇ ਲੈਣਾ ਤੇ ਦੋ ਤੀਹ ਦਾ ਹੋਊਗਾ।
ਵਾਹ ਜੀ ਵਾਹ, ਕੀ ਬਾਤ ਹੈ। ਲਓ ਵੀ ਇੱਕ ਪੰਦਰਾਂ ਦੀ ਇਹ ਵੀ ਹਾਂ ਨਾ।
ਤੇ ਚਾਰ ਹੀ ਜਾਣੀਆਂ ਇਹਦੇ 'ਚ ਤਾਂ ਮੰਨ ਕੇ ਚੱਲ, ਦੋਵਾਂ ਦੇ ਇੰਪੋਰਟਡ ਵੱਛੀਆਂ ਦੋਵਾਂ ਦੀਆਂ ਮਗਰ।
ਸਹੀ ਗੱਲ ਆ ਜੀ, ਵੱਛੀ ਬਹੁਤ ਚੰਗੀ ਆ, ਬਹੁਤ ਹੀ ਜ਼ਿਆਦਾ ਚੰਗੀਆਂ ਵੱਛੀਆਂ ਦੋਸਤੋ, ਦੋ ਵਹਿੜਾਂ ਮਗਰ ਤਾਂ।
ਹੂੰ
ਤੇ ਇਸ ਤੋਂ ਅੱਗੇ ਇੱਕ ਜਰਸੀ ਵਹਿੜ ਆ ਗਈ ਹੈ ਜੀ, ਇਹਦੇ ਬਾਰੇ ਦੱਸਿਓ ਬਾਈ ਜੀ।
ਇਹ ਵੀ ਪਰਸੋਂ ਸੂਈ ਹੈ ਭੋਮੇ।
ਇਹ ਵੀ ਪਰਸੋਂ ਸੂਈ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੀ ਦੁੱਧ ਰਿਕਾਰਡ ਆ ਤੇ ਕਿੰਨਵਾਂ ਸੂਆ ਹੈ?
ਬੋਲਾ ਹੁਣ ਹੈਗਾ ਜੀ ਪੰਦਰਾਂ ਸੋਲਾਂ ਕਿਲੋ ਬੋਲੀ ਹੈਗੀ ਆ।
ਲਓ ਪੰਦਰਾਂ ਸੋਲਾਂ ਕਿਲੋ ਬੌਲੀ ਆ।
ਇਹਦੇ ਮਗਰ ਵੀ ਵੱਛੀ ਆ। ਹਾਂਜੀ ਹਾਂਜੀ।
ਤੇ ਮਗਰ ਇਹਦੇ ਬੱਚਾ ਕੀ ਹੈ ਜੀ?
ਵੱਛੀ ਹੈ ਇਹਦੀ ਵੀ ਮਗਰ।
ਇਹ ਲਓ ਵੀ ਆਹ ਵੱਛੀ ਆ ਇਹਦੇ ਮਗਰ, ਤੇ ਆਪਾਂ ਠਾ ਕੇ ਵੀ ਤੁਹਾਨੂੰ ਦਿਖਾ ਦਿਆਂਗੇ।
ਹਾਂਜੀ।
ਲਓ ਵੀ ਸੱਜਣੋ, ਛੋਟਾ ਛੋਟਾ ਕੰਨ ਆ, ਇਹ ਵੱਛੀ ਬਹੁਤ ਚੰਗੀ ਆ ਇਹਦੇ ਮਗਰ, ਤੇ ਆਪ ਦਾ ਮੂੰਹ ਮੱਥਾ ਵੀ ਇਹਦਾ ਚੰਗਾ ਤੇ ਕੱਦ ਕਾਠ ਬਹੁਤ ਆ, ਤੇ ਪੰਜਾਬ ਦੀ ਆਪਾਂ ਜਰਸੀ ਇਹਨੂੰ ਕਹਿ ਸਕਦੇ। ਖੁੱਲੇ ਹਵਾਨੇ ਦੀ ਆ ਤੇ ਚੰਗਾ ਦੁੱਧ ਰਿਕਾਰਡ ਰੱਖੂਗੀ ਦੋਸਤੋ। ਇਹਨਾਂ ਦੀ ਫੈਂਟ ਦੋਸਤੋ ਦੂਜੀਆਂ ਐਚ ਐਫ ਨਾਲੋਂ ਜ਼ਿਆਦਾ ਹੁੰਦੀ, ਤੇ ਇਹਨਾਂ ਦੀ ਡਿਮਾਂਡ ਵੀ ਬਹੁਤ ਜ਼ਿਆਦਾ ਆ ਦੋਸਤੋ, ਕਿਉਂਕਿ ਗਰਮੀ ਸਰਦੀ ਘੱਟ ਮੰਨਦੀਆਂ ਇਹ। ਥਣਾਂ ਦਾ ਸਾਈਜ਼ ਬਹੁਤ ਚੰਗਾ ਦੇਖ ਸਕਦੇ ਹੋ ਤੁਸੀਂ। ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ।
ਤੋ ਇਧਰ ਹੀ ਕੱਢ ਦੀ।
ਲਓ ਵੀ ਸੱਜਣੋ, ਚੰਗੀ ਤਰ੍ਹਾਂ ਤੁਹਾਨੂੰ ਇਹ ਵੀ ਤੋਰ ਕੇ ਦਿਖਾ ਦਿੰਨੇ ਆ। ਮੋੜ ਲਓ ਬਾਈ ਜੀ।
ਹੂੰ
ਵਾਹ ਜੀ ਵਾਹ, ਵੱਛੀ ਮਗਰਾ ਦੋਸਤੋ, ਜਿਹਨੇ ਘਰੇ ਦੁੱਧ ਪੀਣ ਵਾਸਤੇ ਲੈਣੀ ਹੈ ਗਾਂ, ਨਾਲ ਇੱਕ ਪਸ਼ੂ ਨਾਲ ਹੋਰ ਰਲਦਾ। ਹਾਂ ਬਾਈ ਜੀਵਨ ਬਾਈ, ਇਹਦਾ ਕੀ ਮੁੱਲ ਆ?
ਬਸ ਲੈਣ ਦੇ ਨਾਲ ਹੀ ਭੁੰਮੇ ਕਰਾਂਗੇ ਜੀ।
ਇਹਦਾ ਕੀ ਰੱਖਿਆ?
ਬਸ ਪਚਾਸੀ ਹਜ਼ਾਰ ਦੀ ਇਸ ਦੇ ਨੂੰ।
ਵਾਹ ਜੀ ਵਾਹ। ਲਓ ਵੀ ਸੱਜਣੋ, ਪਚਾਸੀ ਹਜ਼ਾਰ ਦੀ ਇਹਦੀ ਹਾਂ ਨਾ। ਤੇ ਇਸ ਤੋਂ ਅੱਗੇ ਇੱਕ ਜਰਸੀ ਹੋਰ ਆ, ਇਹਦੇ ਬਾਰੇ ਦੱਸਿਓ ਬਾਈ ਜੀ।
ਇਹ ਕੱਲ ਸੂਈ ਹੈ ਭੁੰਮੇ।
ਠੀਕ ਹੈ ਜੀ।
ਤੇ ਜੀ ਹਾਂ, ਇਹਦਾ ਬੱਚਾ ਜੀ।
ਆਹ ਬੱਚਾ ਮਗਰ ਇਹਦੇ, ਇਹਦੇ ਮਗਰ ਬੱਚਾ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ ਕੱਦ ਕਾਠ ਇਹਦਾ ਵੀ ਬਹੁਤ ਆ, ਪੰਜਾਬ ਦੀ ਜਰਸੀ ਨੂੰ ਆਪਾਂ ਕਹਿ ਸਕਦੇ ਹਾਂ ਦੋਸਤੋ। ਤੇ ਮਗਰ ਕਰਮ ਵਾਲੀ ਦੇ ਬੱਚਾ ਵੱਛਾ, ਮਿਲਕ ਵੇਨ ਨਹੀਂ ਪਹਿਲਾਂ ਨਜ਼ਰ ਮਾਰ ਲਓ। ਉਸ ਤੋਂ ਬਾਅਦ ਥਣ ਦੋਸਤੋ ਬਾਕਮਾਲਾ ਦੇਖ ਸਕਦੇ ਹੋ, ਬਹੁਤ ਸੋਹਣਾ ਥਣ ਲੱਗਿਆ, ਚੰਗਾ ਹਵਾਨਾ ਤਿਆਰ ਕੀਤਾ ਦੋਸਤੋ। ਕਦੋਂ ਸੂਈ ਆ ਬਾਈ ਇਹ?
ਕੱਲ ਸੂਈ ਹੈ ਜੀ, ਕੱਲ ਕੱਲ ਹਾਂ, ਕੱਲ ਦਸ ਵਜੇ ਸੂਈ।
ਲਓ ਬਈ ਕੱਲ ਸੂਈ ਆ, ਉਸ ਢੰਗ ਨਾਲ ਤੁਸੀਂ ਇਹਦੇ ਹਵਾਨੇ ਦੀ ਜੱਜਮੈਂਟ ਕਰ ਲਿਓ। ਤੇ ਦੁੱਧ ਕੀ ਰਿਕਾਰਡ ਰਿਹਾ ਇਹਦਾ ਬਾਈ?
ਦੁੱਧ ਇਹਨੇ ਸੋਲਾਂ ਕਿਲੋ ਦਿੱਤਾ ਭੋਮੇ ਪਹਿਲਣ ਨੇ।
ਸੋਲਾਂ ਕਿਲੋ ਪਹਿਲਾਂ ਨੇ ਦਿੱਤਾ, ਇਹਦੀ ਵੀਹ ਪਲੱਸ ਕਰ ਜੂ।
ਹਾਂ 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 ਹਾਂ, ਐਤਕੀ ਹਾਂ ਦੇ ਦੂਗੀ ਸਤਾਰਾਂ ਅਠਾਰਾਂ ਲੀਟਰ ਖੁੱਲਾ ਡੁੱਲਾ।
ਲਓ ਵੀ ਸਤਾਰਾਂ ਅਠਾਰਾਂ ਲੀਟਰ ਖੁੱਲਾ ਦੇ ਦੂਗੀ। ਉਸ ਤੋਂ ਅੱਗੇ ਤੁਹਾਨੂੰ ਇਹ ਤੋੜ ਕੇ ਵੀ ਦਿਖਾ ਦਿਆਂਗੇ।
ਖੋਲ।
ਚਲੋ ਜੀ। ਲਓ ਵੀ ਮਿੱਤਰੋ, ਦੁੱਧ ਵਾਲੀ ਵਹਿੜ ਆ, ਫਿੱਕੀ ਥੋੜੀ ਜਿਹੀ ਜ਼ਰੂਰ ਪੈਂਦੀ ਆ ਤੇ ਦੁੱਧ ਇਹ ਕੱਢ ਦੂਗੀ। ਬਰੀਡ ਚੰਗੀ ਆ, ਪੰਜਾਬ ਦੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਹਾਂ ਦੋਸਤੋ। ਮੋੜ ਲਓ ਬਈ। ਇਹਦੇ ਮਗਰ ਬੱਚਾ ਵੱਛਾ ਤੇ ਅਠਾਰਾਂ ਉੱਨੀ ਕਿਲੋ ਦੁੱਧ ਪੋਲੇ ਜਿਹੇ ਹੱਥ ਨਾਲ ਇਹਨੇ ਕੱਢ ਦੇਣਾ। ਤੇ ਬਾਈ ਜੀਵਨ, ਇਹਦੇ ਬਾਰੇ ਦੱਸਿਓ ਕੀ ਮੁੱਲ ਵਾੜੀ ਹੈ ਇਹਦੀ?
ਬਸ ਇਹਦਾ ਬਈ ਟਾਟਾ ਬਾਟਾ ਵਾਲਾ ਪਝੱਤਰ ਹਜ਼ਾਰ ਰੁਪਈਆ ਭੋਮੇ।
ਇਹਦਾ ਪਝੱਤਰ ਹਜ਼ਾਰ।
ਹਾਂਜੀ।
ਲਓ ਵੀ ਇਹਦਾ ਪਝੱਤਰ ਹਜ਼ਾਰ ਆ। ਤੇ ਦੋਸਤੋ ਅੱਠ ਵਹਿੜਾਂ ਹੈ, ਅੱਠਾਂ ਦੇ ਵਿੱਚੋਂ ਕੋਈ ਵੀ ਤੁਹਾਡੇ ਪਸੰਦ ਆਉਂਦੀ ਹੈ, ਬਾਈ ਦਾ ਨੰਬਰ ਜੀਵਨ ਦਾ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ। ਇਸ ਨੰਬਰ ਤੇ ਤੁਸੀਂ ਬਾਈ ਜੀ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਕੱਲੀ ਕੱਲੀ ਵਹਿੜ ਦੀ ਤੁਹਾਨੂੰ ਡਿਟੇਲ ਦੇਤੀ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਤੇ ਕਮੈਂਟ ਕਰਕੇ ਦੱਸਿਓ ਵਹਿੜਾਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। ਅਗਲੀ ਵੀਡੀਓ ਦੇ ਲਈ ਜਲਦੀ ਮਿਲਾਂਗੇ ਦੋਸਤੋ, ਧੰਨਵਾਦ ਜੀ।